ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਵੈਦ Harbhajan Singh Randhawa ਜੀ ਕੋਲ ਆ ਗਏ ਹਾਂ ਤੇ ਅੱਜ ਬਹੁਤ ਹੀ ਚੀਜ਼ਾਂ ਆਪਣੇ ਸਾਹਮਣੇ ਲੈ ਕੇ ਆਏ ਨੇ। ਮਜੂਨ, ਸੁੱਕੀ ਦਵਾਈ ਹੋ ਗਈ, ਤੇਲ ਹੋ ਗਿਆ, ਲਕੋਰੀਆ ਵਾ ਔਰਤਾਂ ਵਾਸਤੇ ਲਕੋਰੀ ਦੀ ਦਵਾਈ, ਹਰੇਕ ਤਰ੍ਹਾਂ ਦੀ ਜਾਣਕਾਰੀ ਵੈਦ ਸਾਹਿਬ ਕੋਲ ਲੈਂਦੇ ਆਪਾਂ। ਹਾਂਜੀ ਵੈਦ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਆਪਣੇ ਆ ਜਾਣਕਾਰੀ ਦਿਓ ਤੁਸੀਂ, ਜਿਹੜੇ ਡੱਬੇ ਰੱਖ ਰੱਖੇ ਨੇ ਮਜੂਨਾਂ ਦੇ, ਵੱਡੇ ਛੋਟੇ, ਇਹਨਾਂ ਦਾ ਕੀ ਹਿਸਾਬ ਕਿਤਾਬ ਹੈ, ਕਿਸ ਤਰ੍ਹਾਂ ਤਿਆਰ ਕੀਤੇ ਤੁਸੀਂ?
ਵੇਖੋ ਬਾਈ ਜੀ, ਤੋਹਫਾ ਤੋਹਫਾ ਇੱਕ ਤੋਹਫੇ ਦੀ ਤਰ੍ਹਾਂ ਮੈਂ ਆਪਦੀ ਬੜੀ ਮਨ ਦੀ ਰੀਝ ਨਾਲ ਚੀਜ਼ ਬਣਾਈ ਹੈ।
ਜੀ, ਤੋਹਫਾ, ਬਿਲਕੁਲ। ਜੀ ਜੀ ਜੀ।
ਮੈਨੂੰ ਬੜਾ ਵਧੀਆ ਮਾਣ ਹੈ ਜਿਹੜੇ ਮੇਰੇ ਵੀਰ ਲੈ ਕੇ ਗਏ ਆ, ਉਹਨਾਂ ਦਾ ਇੰਨਾ ਕੁ ਉਹਨਾਂ ਨੇ ਮੰਨ ਲਓ ਮਾਣ ਦਿੱਤਾ ਆਪਾਂ ਨੂੰ।
ਜੀ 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 ਜੀ।
ਉਹਨਾਂ ਨੇ ਕਿਹਾ ਡਾਕਟਰ ਸਾਹਿਬ ਤੁਸੀਂ ਤੁਹਾਡਾ ਧੰਨਵਾਦ ਕਿਸ ਹਿਸਾਬ ਨਾਲ ਕਰ ਸਕਦੇ ਹਾਂ, ਕਿਉਂਕਿ ਯਾਰ ਬੱਚੇ ਕੀਟਾਣੂ ਵੀ ਪੂਰੇ ਕਰਦੀ ਵੀ।
ਜੀ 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 ਬਿਲਕੁਲ। ਜੀ ਜੀ ਜੀ।
ਵੇਖੋ, ਇਹਦਾ ਦੋ ਤਰ੍ਹਾਂ ਦੀ ਦਵਾਈ ਵਰਤਣੀ ਪੈਂਦੀ ਹੈ।
ਜੀ ਬਿਲਕੁਲ।
ਇਹ ਮਜੂਨ ਦੀ ਆਪਾਂ ਪੈਕਿੰਗ ਵੱਡੀ ਵੀ ਕੀਤੀ ਹੈ, ਛੋਟੀ ਵੀ ਕੀਤੀ ਹੈ, ਸ਼ੂਗਰ ਫ੍ਰੀ ਵੀ ਬਣਾਇਆ ਹੈ।
ਹਾਂਜੀ।
ਇਹਦੇ ਸੁੱਕੀ ਦਵਾਈ ਹੈਗੀ ਧਾਤ ਦੀ, sex timing ਦੀ ਦਵਾਈ ਹੈਗੀ ਹੈ, ਠੀਕ ਹੈ, ਵੀਰ ਜਗਾੜਾ ਕਰਨ ਵਾਲੀ ਹੈਗੀ ਜੀ।
ਤਾਂ ਦੀ। ਜੀ ਜੀ ਜੀ। ਜੀ ਜੀ ਜੀ।
ਲਕੋਰੀਏ ਦੀ ਦਵਾਈ ਭੈਣਾਂ ਵਾਸਤੇ ਤਿਆਰ ਕੀਤੀ ਹੈ।
ਜੀ ਬਿਲਕੁਲ ਜੀ।
ਆਹ ਜਿਹੜਾ ਮੰਨ ਲਓ ਜਿਨ੍ਹਾਂ ਦਾ ਲਿੰਗ ਸੁੰਗੜ ਕੇ ਮੰਨ ਲਓ ਨਾ ਲੱਗ ਜਾਂਦਾ, ਉਹਨਾਂ ਨੂੰ ਵਧੀਆ ਬਣਾਉਣ ਵਾਸਤੇ ਬਦਲੇ ਮੰਨ ਲਓ ਹਰੇਕ ਚੀਜ਼ ਬਹੁਤ ਹੀ ਵਧੀਆ, ਬੜੇ ਧਿਆਨ ਰੱਖ ਕੇ ਬਣਾਈ ਗਈ ਹੈ।
ਕਮਜ਼ੋਰੀ ਹੈ। ਜੀ ਬਿਲਕੁਲ ਬਿਲਕੁਲ। ਜੀ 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 ਜੀ। ਜੀ ਬਿਲਕੁਲ ਬਿਲਕੁਲ।
ਸਿਆਲ ਦਾ ਟਾਈਮ ਹੈ, ਫਟਾਫਟ ਵਿਕ ਰਹੀ ਹੈ ਜੀ।
ਜੀ ਫਟਾਫਟ ਬਿਲਕੁਲ ਵੀ। ਪੈਕਿੰਗ ਵੀ ਛੋਟੀ ਹੋਣ ਤੋਂ ਹੋ ਗਈ ਏ, ਤੁਸੀਂ ਪਹੁੰਚ ਕਰ ਸਕਦੇ ਹੋ Harbhajan Singh Randhawa ਜੀ ਕੋਲ, ਘੁਬਾਇਆ ਕਮੈਂਟਰੀ ਹਾਲ ਦੇ ਬਿਲਕੁਲ ਸਾਹਮਣੇ, ਮਹਿਮਦੇ ਵਾਲਾ ਰੋਡ ਤੇ।
ਹਾਂਜੀ ਹਾਂਜੀ, ਬਿਲਕੁਲ ਛੋਟੀ ਪੈਕਿੰਗ।
ਤੇ ਦੇਖੋ ਮਜੂਨ ਵੀ ਆ ਗਏ ਨੇ ਤੇ ਵਾਜਿਬ ਰੇਟਾਂ ਤੇ ਹਰੇਕ ਚੀਜ਼ ਮਿਲ ਰਹੀ ਹੈ। ਹਰੇਕ ਤਰ੍ਹਾਂ ਦਾ ਹਰੇਕ ਤਰ੍ਹਾਂ ਦਾ ਬਜਟ ਡਾਕਟਰ ਸਾਹਿਬ ਨੇ ਆਪਦੇ ਹੱਥ ਨਾਲ ਤਿਆਰ ਕਰ ਕੀਤਾ ਹੈ। ਛੋਟੀ ਪੈਕਿੰਗ, ਵੱਡੀ ਪੈਕਿੰਗ, ਉਦੋਂ ਵੱਡੀ ਪੈਕਿੰਗ, ਜਿੰਨਾ ਵੀ ਤੁਸੀਂ ਖਰਚਾ ਕਰੋ ਓਨਾ ਘੱਟ ਕਹਾਂਗੇ ਬਹੁਤ, ਕਿਉਂਕਿ ਫਾਇਦੇ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਹੇ ਨੇ ਤੇ ਕਿਰਪਾ ਕਰਕੇ ਪਹੁੰਚ ਜ਼ਰੂਰ ਕਰੋ।
ਬਸ ਵੀਰੇ, ਰਾਤ ਨੂੰ ਕੋਸੇ ਦੁੱਧ ਨਾਲ ਇੱਕ ਚਮਚਾ ਲਓ, ਬਿਲਕੁਲ ਨਿੱਘੀ ਰਜਾਈ ਕਰੋ, ਬੜਾ ਆਨੰਦ ਆਏਗਾ।
ਜੀ ਜੀ ਜੀ। ਇੱਕ ਚਮਚਾ ਲਓ ਤੇ ਹਾਂਜੀ ਹਾਂਜੀ। ਜੀ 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 ਜੀ।
ਬਹੁਤ ਵਧੀਆ ਬੈਨੀਫਿਟ ਚੀਜ਼ ਹੈ ਜੀ।
ਤੇ ਡਾਕਟਰ ਸਾਹਿਬ ਬਹੁਤ ਹੀ ਧੰਨਵਾਦ। ਇਸ ਤਰ੍ਹਾਂ ਆਪਾਂ ਕੱਲ੍ਹ ਨੂੰ ਲੌਂਗ ਵੀਡੀਓ ਵੀ ਲੈ ਕੇ ਆਵਾਂਗੇ, ਅੱਜ ਸ਼ਾਰਟ ਸੀਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਧੰਨਵਾਦ ਜੀ। ਨੰਬਰ ਨੋਟ ਕਰੋ, ਚੁਰਾਨਵੇਂ ਛੇ ਤੇਤੀ ਪੰਦਰਾਂ ਇੱਕ ਵੀਹ। ਧੰਨਵਾਦ ਜੀ।
Thank you ਜੀ।